ਸਤਿ ਸ਼੍ਰੀ ਅਕਾਲ ਜੀ। ਮੌਸਮ ਦੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਹੁਣ ਤੋਂ ਲੈ ਕੇ ਅਗਲੇ ਚੌਵੀ ਘੰਟੇ ਅਤੇ ਦੋ ਤੋਂ ਤਿੰਨ ਦਿਨਾਂ ਦੀ ਮੌਸਮੀ ਗਤੀਵਿਧੀਆਂ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀਆਂ ਦੇਖਣ ਨੂੰ ਮਿਲਣਗੀਆਂ, ਸਭ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਜੇਕਰ ਚੈਨਲ ਤੇ ਪਹਿਲੀ ਵਾਰੀ ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਜੋ ਮੌਸਮ ਦੀ ਅਪਡੇਟ ਲਗਾਤਾਰ ਬਿਨਾਂ ਰੁਕਾਵਟ ਤੋਂ ਤੁਹਾਡੇ ਤੱਕ ਪਹੁੰਚਦੀ ਰਹੇ। ਜੇਕਰ ਆਪਾਂ ਹੁਣ ਸਿਸਟਮਾਂ ਦੀ ਗੱਲ ਕਰੀਏ, ਤਕਰੀਬਨ ਅੱਧੀ ਰਾਤ ਤੋਂ ਹੀ ਆਪਾਂ ਨੂੰ ਪੰਜਾਬ ਦੇ ਜਿਹੜੇ ਉੱਤਰ ਪੱਛਮੀ ਖੇਤਰ ਹੋ ਗਏ, ਇਹਨਾਂ ਵਿੱਚ ਸਿਸਟਮ ਪੱਛਮੀ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ ਸੀ। ਤੜਕੇ ਤਿੰਨ ਚਾਰ ਵਜੇ ਤੋਂ ਮਾਝੇ ਦੇ ਖੇਤਰਾਂ ਨੂੰ ਪ੍ਰਭਾਵਿਤ ਕਰਦਾ ਹੋਇਆ ਦਿਖਾਈ ਦੇ ਰਿਹਾ ਸੀ। ਤਕਰੀਬਨ ਮੌਸਮੀ ਹਾਲਾਤ ਲਗਭਗ ਆਪਾਂ ਨੂੰ ਬੱਦਲਵਾਈ ਵਾਲੇ ਬਣਦੇ ਹੋਏ ਦਿਖਾਈ ਦੇ, ਜਿਸ ਦੇ ਵਿੱਚ ਜ਼ਿਲ੍ਹਿਆਂ ਦੀ ਗੱਲ ਕਰੀਏ, ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ ਦੇ ਪਠਾਨਕੋਟ, ਤਰਨਤਾਰਨ ਸਾਹਿਬ ਦੇ ਥੋੜ੍ਹੇ ਬਹੁਤੇ ਹਿੱਸੇ, ਫਿਰੋਜ਼ਪੁਰ ਹੋ ਗਿਆ, ਉਸ ਤੋਂ ਬਾਅਦ ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਇਹਨਾਂ ਖੇਤਰਾਂ ਦੇ ਵਿੱਚ ਵੀ ਟੁੱਟਵੇਂ ਤੌਰ 'ਤੇ ਅਗਲੇ ਘੰਟਿਆਂ ਦੇ ਵਿੱਚ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਓਵਰਆਲ ਮੌਸਮ ਠੀਕ ਠਾਕ ਦੇਖਣ ਨੂੰ ਮਿਲ ਰਿਹਾ। ਹਲਕੀ ਦਰਮਿਆਨੀ ਹਵਾਵਾਂ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਣਗੀਆਂ, ਛੋਟੀਆਂ ਮੋਟੀਆਂ ਕਾਰਵਾਈਆਂ ਦੇ ਅਸਾਰ ਦੇਖਣ ਨੂੰ ਮਿਲ ਸਕਦੇ ਹਨ। ਇਸ ਤੋਂ ਬਿਨਾਂ ਹੁਸ਼ਿਆਰਪੁਰ ਦੇ ਆਸ-ਪਾਸ ਦੇ ਖੇਤਰਾਂ ਦੇ ਵਿੱਚ ਵੀ ਟੁੱਟਵੇਂ ਤੌਰ 'ਤੇ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਉਸ ਤੋਂ ਬਾਅਦ ਛਿੱਟੇ ਛਰਾਟੇ ਕੁਝ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲਣਗੇ। ਬਾਕੀ ਇਲਾਕਿਆਂ ਦੀ ਗੱਲ ਕਰੀਏ ਤਾਂ ਰੂਪਨਗਰ ਦੇ ਆਸ-ਪਾਸ ਦੇ ਖੇਤਰ ਹੋ ਗਏ, ਨੰਗਲ ਹੋ ਗਿਆ, ਅਨੰਦਪੁਰ ਸਾਹਿਬ ਹੋ ਗਿਆ, ਇਹਨਾਂ ਖੇਤਰਾਂ ਦੇ ਵਿੱਚ ਵੀ ਟੁੱਟਵੇਂ ਤੌਰ 'ਤੇ ਮੌਸਮੀ ਹਾਲਾਤ ਦੇਖਣ ਨੂੰ ਮਿਲ ਸਕਦੇ ਹਨ। ਬੱਦਲਵਾਈ ਦੇ ਮੀਂਹ ਦੀ ਸੰਭਾਵਨਾ, ਬੂੰਦਾਬਾਂਦੀ ਦੇ ਅਸਾਰ ਲਗਭਗ ਦੇਖਣ ਨੂੰ ਮਿਲਣਗੇ। ਜ਼ਿਆਦਾ ਤਕੜੇ ਸਿਸਟਮ ਇਸ ਟਾਈਮ ਆਪਾਂ ਨੂੰ ਨਹੀਂ ਦੇਖਣ ਨੂੰ ਮਿਲਣਗੇ। ਦੁਪਹਿਰ ਤੋਂ ਬਾਅਦ ਦੇ ਮੌਸਮ ਦੀ ਗੱਲ ਕਰੀਏ, ਦੁਪਹਿਰ ਤੋਂ ਬਾਅਦ ਤਕਰੀਬਨ ਬਾਰਾਂ ਵਜੇ ਤੋਂ ਬਾਅਦ ਜ਼ਿਆਦਾਤਰ ਖੇਤਰਾਂ ਦੇ ਵਿੱਚ ਮੌਸਮ ਦੇ ਵਿੱਚ ਸੁਧਾਰ ਹੁੰਦਾ ਦਿਖਾਈ ਦੇਗਾ। ਹਵਾਵਾਂ ਦੀ ਦਿਸ਼ਾ ਦੇ ਵਿੱਚ ਵੀ ਆਪਾਂ ਨੂੰ ਬਦਲਾਵ ਦੇਖਣ ਨੂੰ ਮਿਲੇਗਾ। ਬਾਕੀ ਮਾਝੇ ਅਤੇ ਦੁਆਬੇ ਦੇ ਇਲਾਕਿਆਂ ਦੇ ਵਿੱਚ ਥੋੜ੍ਹੇ ਬਹੁਤੇ, ਚੰਡੀਗੜ੍ਹ, ਲੁਧਿਆਣੇ, ਰੂਪਨਗਰ, ਫਤਿਹਗੜ੍ਹ ਸਾਹਿਬ, ਇੱਕ ਦੋ ਇਲਾਕਿਆਂ ਦੇ ਵਿੱਚ ਅਗਲੇ ਦੋ ਤਿੰਨ ਘੰਟਿਆਂ ਦੇ ਵਿੱਚ ਹਲਕੀਆਂ ਫੁਲਕੀਆਂ ਬੂੰਦਾਬਾਂਦੀ ਦੀ ਸੰਭਾਵਨਾ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਹਨੇਰੀ ਝੱਖੜ ਦੇ ਚਾਂਸ ਆਪਾਂ ਨੂੰ ਘਟਦੇ ਹੋਏ ਦਿਖਾਈ ਦੇ ਰਹੇ ਹਨ। ਕੁਝ ਮਾਝੇ ਅਤੇ ਦੁਆਬੇ ਦੇ ਖੇਤਰਾਂ ਦੇ ਵਿੱਚ ਦੁਪਹਿਰ ਤੋਂ ਬਾਅਦ ਕਮਜ਼ੋਰ ਸਿਸਟਮ ਦੇਖਣ ਨੂੰ ਮਿਲ ਸਕਦੇ ਹਨ। ਬਾਕੀ ਅਗਲੇ ਦੋ ਤਿੰਨ ਘੰਟਿਆਂ ਤੱਕ ਆਪਾਂ ਨੂੰ ਇਸ ਪੱਛਮੀ ਸਿਸਟਮ ਦਾ ਅਸਰ ਲਗਭਗ ਆਪ ਸਮਾਪਤ ਹੁੰਦਾ ਦਿਖਾਈ ਦੇਗਾ। ਬਾਕੀ ਪੰਜਾਬ ਦੇ ਦੱਖਣ ਪੱਛਮੀ ਮਾਲਵੇ ਦੇ ਖੇਤਰ ਹੋ ਗਏ, ਫਿਲਹਾਲ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੀ ਸੰਭਾਵਨਾ ਘੱਟ ਦੇਖਣ ਨੂੰ ਮਿਲ ਰਹੀ ਹੈ। ਛੋਟੇ ਮੋਟੇ ਟੁੱਟਵੇਂ ਤੌਰ 'ਤੇ ਬੱਦਲਾਂ ਦੀ ਆਵਾਜਾਈ ਦੇਖਣ ਨੂੰ ਮਿਲ ਸਕਦੀ ਹੈ। ਹਲਕੀ ਬੂੰਦਾਬਾਂਦੀ ਦੇ ਅਸਾਰ ਦੇਖਣ ਨੂੰ ਮਿਲ ਸਕਦੇ ਹਨ, ਜ਼ਿਆਦਾ ਤਗੜੇ ਸਿਸਟਮ ਦੇ ਅਸਾਰ ਨਹੀਂ ਦੇਖਣ ਨੂੰ ਮਿਲਣਗੇ। ਜੇਕਰ ਟੈਂਪਰੇਚਰ ਦੀ ਗੱਲ ਕਰੀਏ ਤਾਂ ਅੱਜ ਤਕਰੀਬਨ ਟੈਂਪਰੇਚਰ ਜ਼ਿਆਦਾਤਰ ਖੇਤਰਾਂ ਦੇ ਵਿੱਚ ਤੇਤੀ ਤੋਂ ਲੈ ਕੇ ਚੌਂਤੀ ਡਿਗਰੀ ਦੇ ਵਿਚਕਾਰ ਵੱਖ-ਵੱਖ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੇਗਾ। ਤਕਰੀਬਨ ਦੁਪਹਿਰ ਤੋਂ ਬਾਅਦ ਆਪਾਂ ਨੂੰ ਪੰਜਾਬ ਦੇ ਵਿੱਚ ਪੱਛਮੀ ਹਵਾ ਦੀ ਵਾਪਸੀ ਦੇਖਣ ਨੂੰ ਮਿਲੇਗੀ, ਜਿਸ ਨਾਲ ਮੌਸਮ ਦੇ ਵਿੱਚ ਆਪਾਂ ਨੂੰ ਥੋੜ੍ਹਾ ਜਿਹਾ ਸੁਧਾਰ ਦੇਖਣ ਨੂੰ ਮਿਲੇਗਾ। ਅਗਲੇ ਦੋ ਤਿੰਨ ਦਿਨਾਂ ਦੇ ਵਿੱਚ ਵੀਹ ਤਰੀਕ, ਇੱਕੀ ਤਰੀਕ ਅਤੇ ਬਾਈ ਤਰੀਕ ਨੂੰ ਜ਼ਿਆਦਾਤਰ ਖੇਤਰਾਂ ਦੇ ਵਿੱਚ ਮੌਸਮ ਖੁਸ਼ਕ ਅਤੇ ਸਾਫ਼ ਰਹਿਣ ਦੀ ਸੰਭਾਵਨਾ ਹੈ। ਵੀਹ ਤਰੀਕ ਨੂੰ ਟੁੱਟਵੇਂ ਤੌਰ 'ਤੇ ਬੱਦਲਵਾਈ ਦੀ ਆਵਾਜਾਈ ਦੇਖਣ ਨੂੰ ਮਿਲ ਸਕਦੀ ਹੈ, ਪਰ ਕੋਈ ਅਗਲੇ ਪੰਜ ਛੇ ਦਿਨਾਂ ਦੇ ਵਿੱਚ ਤਗੜੇ ਸਿਸਟਮ ਆਪਾਂ ਨੂੰ ਪੰਜਾਬ ਦੇ ਵਿੱਚ ਨਹੀਂ ਦੇਖਣ ਨੂੰ ਮਿਲਣਗੇ। ਤਕਰੀਬਨ ਅਠਾਈ ਤਰੀਕ ਤੋਂ ਬਾਅਦ ਜੋ ਚੱਕਰਵਾਤ ਸਿਸਟਮ ਬੰਗਾਲ ਦੀ ਖਾੜੀ ਤੋਂ ਦੇਖਣ ਨੂੰ ਮਿਲੇਗਾ, ਉਸ ਦਾ ਅਸਰ ਆਪਾਂ ਨੂੰ ਤਕਰੀਬਨ ਤੀਹ ਤਰੀਕ ਤੋਂ ਲੈ ਕੇ ਆਪਾਂ ਨੂੰ ਅਗਲੇ ਤਕਰੀਬਨ ਤਿੰਨ ਅਕਤੂਬਰ ਤੱਕ ਵੱਖ-ਵੱਖ ਖੇਤਰਾਂ ਦੇ ਵਿੱਚ ਰਹਿਣ ਦੀ ਸੰਭਾਵਨਾ ਤੇ ਉਸ ਇਲਾਕਿਆਂ ਦੇ ਵਿੱਚ ਤਗੜੇ ਮੀਂਹ ਦੀ ਸੰਭਾਵਨਾ ਵੀ ਦੇਖਣ ਨੂੰ ਮਿਲੇਗੀ। ਅਗਲੇ ਦਿਨਾਂ ਦੇ ਵਿੱਚ ਇਸ ਦੀ ਅਪਡੇਟ ਲਗਾਤਾਰ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਧੰਨਵਾਦ ਜੀ।